ਭਾਈ ਸਾਹਿਬ ਦੇ ਵੇਲੇ ਸਿਮਰਨ ਨਹੀਂ ਸੀ।
ਕੱਟ ਕੱਟ ਕੇ ਪਤਾ ਨੀ ਕੀ ਕਰਦਾ ਵੀ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ।
ਹਾਂਜੀ ਹਾਂਜੀ।
ਉਹ ਕਹਿੰਦੇ ਸੀ ਸਹਿਜ ਸਹਿਜ, ਮਤਲਬ ਸਹਿਜ ਨਾਲ ਕਰਨਾ ਚਾਹੀਦਾ।
ਤੇ ਮੈਂ ਕਿਹਾ ਮਾਸਟਰ ਜਾਗਰ ਸਿੰਘ, ਮੈਂ ਕਿਹਾ ਜਿੰਨੀ ਦੇਰ ਇੰਡੀਆ ਰਹੇ ਨੇ ਰੈਣ ਸਬਾਈਆਂ ਤੇ ਸਾਨੂੰ ਭਾਈ ਸਾਹਿਬ ਮੇਰੇ ਰੈਣ ਸਬਾਈ ਤੇ ਆਇਓ ਪਿੰਡ ਤੇ, ਤੇ ਮੈਂ ਕਿਹਾ ਸੀ ਉੱਥੇ ਸਿਮਰਨ ਕਰਾਉਂਦੇ ਸਾਨੂੰ ਤਾਂ ਕਦੇ ਰੋਕਿਆ ਨਹੀਂ ਮਾਸਟਰ ਜਾਗਰ ਸਿੰਘ।
ਰਾਈ ਵਾਲੇ।
ਹੁਣ ਮੈਂ ਕਿਹਾ ਉਹ ਤਾਂ ਹੁਣ ਹੈਂ ਜੀ
ਹੁਣ ਫਿਰ ਜਿਹੋ ਜਿਹਾ ਹੀ ਚਾਹੁੰਦੇ ਆ ਉਹੋ ਜਿਹਾ ਬੁਲਵਾ ਲੈਂਦੇ ਆ ਅਗਲੇ ਕੋਲੋਂ।
ਹੈਂ ਜੀ, ਗਲਤ ਆਈ ਹੈ ਨਾ, ਇਹ ਗਲਤ ਹੈ ਗੱਲ ਇਹ।
ਹਾਂ, ਇੱਥੇ ਇੱਕ ਦਿਨ ਇੱਕ ਸਿੰਘ ਖੜਾ ਹੋ ਗਿਆ।
ਹੈਂ ਇਹ ਦੇਖੋ ਮੈਂ ਤਾਂ ਹੁਣ ਇਹ ਬੀਬੀ ਆਪਣੇ ਜਿਹੜੀ ਮਹਿੰਦਰ ਕੌਰ, ਹੁਣ ਇਹ ਮੈਂ ਜਗਦੀਸ਼ ਮਹਿੰਦਰ ਕੇ ਸਿਮਰਨ ਨਾ ਕਰੋ ਜੀ। ਮਹਿੰਦਰ ਕੌਰ ਉਦੋਂ ਹਾਲੇ ਹੈ
ਇਹ ਚੰਡੀਗੜ੍ਹ ਵਾਲੇ ਸਾਰੇ ਕਹਿ ਰਹੇ ਹੁਣ, ਇਹ ਚੰਡੀਗੜ੍ਹ ਰਾਜਪੁਰੇ ਵਾਲੇ ਸਾਰੇ ਇਹ ਕਰਦੇ ਆ।
ਮਹਿੰਦਰ ਕੌਰ ਹਾਲੇ ਅੰਮ੍ਰਿਤ ਨਹੀਂ, ਸੌਰੀ ਅੰਮ੍ਰਿਤ ਕਹਿ ਗਿਆ, ਹਾਲੇ ਦੇ ਆਨੰਦ ਕਾਰਜ ਨਹੀਂ ਸੀ ਹੋਏ ਮਹਿੰਦਰ ਕੌਰ ਦੇ। ਤੇ ਇਹ ਦੋਨੋਂ ਮਹਿੰਦਰ ਕੌਰ ਦੇ ਪਿਤਾ ਜੀ ਭਾਈ ਰਤਨ ਸਿੰਘ ਮਸਤਾਨਾ ਜੀ ਭਾਈ ਸਾਹਿਬ ਦੇ ਚਲਾਣੇ ਤੋਂ ਬਾਅਦ ਮਤਲਬ ਕਿ ਦੋ ਚਾਰ ਤਿੰਨ ਸਾਲ ਹੋ ਗਏ ਹੋਣੇ, ਤੇ ਅੰਮ੍ਰਿਤਸਰ ਸਾਹਿਬ ਅਸੀਂ ਭਾਈ ਸੇਵਾ ਸਿੰਘ ਉਹਨਾਂ ਦੇ ਚੁਬਾਰੇ ਤੇ ਉੱਥੇ ਕੀਰਤਨ ਬਹੁਤ ਹੋਏ ਨੇ। ਤੇ ਉੱਥੇ ਅਸੀਂ ਵਾਜੇ ਤੇ ਮਸਤਾਨਾ ਜੀ, ਹੁਣ ਰਤਨ ਸਿੰਘ ਮਸਤਾਨਾ ਜੀ ਤਗੜੇ ਭਾਈ ਸਾਹਿਬ ਦੀਪ ਸਿੰਘ ਜੀ ਦੇ ਵੇਲੇ ਦੇ ਕੀਰਤਨੀਏ ਸੀ।
ਹਾਂ,
ਤੇ ਮੈਨੂੰ ਭਾਈ ਮਹਿੰਦਰ ਸਿੰਘ ਨੇ ਆਦਤ ਪਾਈ ਸੀ ਵੀ ਟਿਊਨਾਂ ਟਿਊਨਾਂ ਜਥੇ ਦੀਆਂ ਪੁਰਾਣੀਆਂ ਟਿਊਨਾਂ ਇਕੱਠੀਆਂ ਕਰੋ। ਮੈਂ ਇਹਨਾਂ ਨੂੰ ਮਸਤਾਨਾ ਜੀ ਨੂੰ ਕਿਹਾ ਵੀ ਸਾਨੂੰ ਭਾਈ ਸਾਹਿਬ ਦੇ ਵੇਲੇ ਦੀ ਟਿਊਨ ਸਿਖਾਓ ਕੋਈ। ਉਹ ਮਸਤਾਨਾ ਜੀ ਵਾਜੇ ਤੇ, ਮਹਿੰਦਰ ਕੌਰ ਨਾਲ ਬੈਠੀ ਹੈ ਤੇ ਭਾਈ ਸਤਨਾਮ ਸਿੰਘ ਤਬਲਾ ਵਜਾ ਰਹੇ। ਮਸਤਾਨਾ ਜੀ ਨੇ ਸ਼ਬਦ ਸ਼ੁਰੂ ਕੀਤਾ, ਬਲ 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 ਗੁਰਦੇਵ ਜਿਨ ਨਾਮ ਦ੍ਰਿੜਾਇਆ, ਨਾਮ ਦ੍ਰਿੜਾਇਆ ਜਿਨ ਨਾਮ ਦ੍ਰਿੜਾਇਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗਾ ਕੇ ਸੁਣਾਓ।
ਮੈਂ ਕਿਹਾ ਮਸਤਾਨਾ ਜੀ ਨੇ ਢਾਈ ਘੰਟੇ ਇੱਕੋ ਸ਼ਬਦ ਪੜ੍ਹਿਆ, ਮੋਹਿ ਨਿਰਗੁਣ ਅਨਾਥ ਸ਼ਰਣੀ ਆਇਆ, ਸ਼ਰਣੀ ਆਇਆ, ਸ਼ਰਣੀ ਆਇਆ, ਵਾਹਿਗੁਰੂ ਵਾਹਿਗੁਰੂ। ਤੇ ਮੈਂ ਕਿਹਾ ਤੁਸੀਂ ਦੱਸੋ ਦੋ ਦੋ ਘੰਟਿਆਂ ਵਿੱਚ ਛੇ ਲਾਈਨਾਂ ਦਾ ਸ਼ਬਦ ਉਹਨਾਂ ਨੇ ਕਿਵੇਂ ਪੜ੍ਹਿਆ ਜੀ? ਸਾਰਾ ਸਿਮਰਨ ਕਰਾਇਆ ਉਹਨਾਂ। ਉਦੋਂ ਮਸਤਾਨਾ ਜੀ ਨੂੰ ਤਾਂ ਕਿਸੇ ਨੇ ਰੋਕਿਆ ਸਿਮਰਨ ਕਰਾਉਣ ਤੋਂ।
ਤੇ ਫਿਰ ਮਸਤਾਨਾ ਜੀ ਤੇ ਨੇ ਭਾਈ ਸਾਹਿਬ ਨਾਲ ਕੀਤਾ ਹੀ ਹੋਣਾ।
ਕੀਤਾ ਭਾਈ ਸਾਹਿਬ ਦਾ ਦਰਬਾਰੀ ਕੀਰਤਨੀਆ ਸੀ ਮਸਤਾਨਾ ਜੀ। ਹੈਂ ਇਹ ਤਾਂ ਮੈਂ ਹੁਣ ਉਹ ਜਿਹੜਾ ਵੀਰਾ ਜੀ ਵੀਰਾ ਜੀ
ਇੱਕ ਭਾਈ ਸਾਹਿਬ ਵੀ ਤਾਂ ਸ਼ਬਦ ਪੜ੍ਹਦੇ ਸੀ ਜਿਹੜਾ ਉਹਨਾਂ ਦਾ ਫੇਵਰੇਟ ਸੀ, ਅਹ ਆਪਣਾ
ਆਓ ਹਮਾਰੇ ਰਾਮ ਪਿਆਰੇ ਜੀ।
ਨਹੀਂ, ਉਹ ਚ ਕਹਿੰਦੇ ਸਿਮਰਨ, ਕਹਿੰਦੇ ਇੱਕ ਤੁੱਕ ਤੇ ਹੀ ਕਹਿੰਦੇ ਦੋ ਘੰਟੇ ਇੱਕ ਵਾਰੀ ਸ਼ਬਦ ਕੀਰਤਨ ਹੋਇਆ ਤੇ ਸਿਮਰਨ ਮਤਲਬ ਪੂਰਾ।
ਕਿਹੜਾ ਸ਼ਬਦ ਹੈ,
ਮੈਨੂੰ ਇੱਕਦਮ ਤੇ ਮੇਰੇ ਦਿਮਾਗ ਚੋਂ ਨਿਕਲ ਗਿਆ।
ਕਿਸ ਨੇ ਕਿਹਾ ਸੀ?
ਅਹ ਆਪਣਾ ਉੱਥੇ ਆਸਟ੍ਰੇਲੀਆ ਗਿਆ ਸੀ, ਆਸਟ੍ਰੇਲੀਆ ਆਪਣੇ ਬਾਊ ਮੱਲ ਸਿੰਘ ਜੀ ਦੀ ਦੋਹਤੀ ਰਹਿੰਦੀ ਸੀ ਉਦੋਂ।
ਹੈਂ
ਆਸਟ੍ਰੇਲੀਆ।
ਬਾਬੂ ਜੀ ਦੀ ਦੋਸਤੀ ਨਹੀਂ, ਆਸਟ੍ਰੇਲੀਆ ਤਾਂ ਉਹੀ ਨਹੀਂ ਦਾ ਯਾਰ ਜ਼ਿਆਦਾ, ਉਹ ਜਿਹੜਾ ਨਿਊਜ਼ੀਲੈਂਡ ਨਾ
ਬਾਬੂ ਜੀ ਦੋਸਤ।
ਕੁਲਦੀਪ ਸਿੰਘ।
ਡਾ- ਭਾਈ ਜਗਤ ਸਿੰਘ, ਜਗਤ ਸਿੰਘ ਨੂੰ ਕਿਤੇ ਕੋਈ ਕਹਿ ਕੇ ਤਾਂ ਦੇਖੋ ਬਈ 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 ਭਾਈ ਸਾਹਿਬ ਦੇ ਵੇਲੇ
ਨਹੀਂ, ਉਹ ਆਸਟ੍ਰੇਲੀਆ ਨਹੀਂ ਹੈਗਾ,
ਹਾਂ,
ਹੈਂ।
ਉਹ ਇੱਥੇ ਹੈਗਾ।
ਉਹ ਭਾਈ ਸਾਹਿਬ ਦੇ ਵੇਲੇ ਦੇ ਹੈ।
ਅੱਛਾ।
ਹਾਂ।
ਤੇ ਭਾਈ ਸਾਹਿਬ ਦਾ ਉਹਨੂੰ ਮੈਂ ਐਤਕੀ ਨਾ ਐਤਕੀ ਮੈਂ ਜਾਣ ਬੁੱਝ ਕੇ ਮੈਂ ਉਹਨਾਂ ਨੂੰ ਪੰਗਾ ਪਾਇਆ।
ਆਸਟ੍ਰੇਲੀਆ ਦਾ ਕਿਹੜਾ?
ਮੈਂ ਕਿਹਾ, ਮੈਂ ਭਾਈ ਸਾਹਿਬ ਇਹ ਸਾਰੇ ਕਹੀ ਜਾਂਦੇ ਨੇ ਕਿ ਭਾਈ ਸਾਹਿਬ ਵੇਲੇ ਸਿਮਰਨ ਨਹੀਂ ਸੀ ਹੁੰਦਾ। ਮੈਂ ਕਹਿੰਦਾ ਹਾਂ, ਜੇ ਕਹਿੰਦੇ ਜੇ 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 ਭਾਈ ਰਣਧੀਰ ਸਿੰਘ ਵਾਹਿਗੁਰੂ ਨਹੀਂ ਸੀ ਕਰਦੇ ਤਾਂ ਹੋਰ ਕੀ ਕਰਦਾ ਸੀ? ਉਹ ਤਾਂ ਪੈ ਜਾਂਦੇ ਟੁੱਟ ਕੇ।
ਹੂੰ।
ਭਾਈ ਜਗਤ ਸਿੰਘ ਤਾਂ ਮਤਲਬ ਪੂਰਾ ਵਾਜਾ ਚੜਾ ਦਿੰਦੇ ਸਰਗਮਾ, ਵਾਹਿਗੁਰੂ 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 ਪੂਰਾ ਵਾਜਾ।
ਆਸਟ੍ਰੇਲੀਆ ਦਾ ਕਿਹੜਾ ਹੈ? ਆਸਟ੍ਰੇਲੀਆ, ਹਾਂ, ਨਿਊਜ਼ੀਲੈਂਡ।
ਨਿਊਜ਼ੀਲੈਂਡ, ਨਿਊਜ਼ੀਲੈਂਡ।
ਉਹ ਨਿਊਜ਼ੀਲੈਂਡ ਆਉਂਦੇ ਜਗਤ ਸਿੰਘ ਦਾ
ਅੱਛਾ।
ਨਿਊਜ਼ੀਲੈਂਡ ਨੇ ਹੁਣ ਇੰਡੀਆ ਆਏ ਹੋਏ ਨੇ।
ਹੈ।
ਹਾਂ।
ਠੀਕ ਹੈ।
ਕਿੱਥੇ?
ਹੈਂ, ਇੰਡੀਆ ਗਏ ਨੇ, ਮੈਂ ਫੇਸਬੁੱਕ ਤੇ ਦੇਖਿਆ।
ਤੁਸੀਂ ਗਏ ਸੀ ਨਾ ਨਿਊਜ਼ੀਲੈਂਡ?
ਹਾਂ, ਮੈਂ ਗਿਆ, ਮੈਂ ਦੋ ਵਾਰੀ ਆਇਆ।
ਹੁਣ ਹੁਣ ਕਦੋਂ ਗਏ ਸੀ?
ਅੱਜ ਜਾਣਾ ਸੀ, ਅੱਜ ਮੇਰੇ ਨਿਊਜ਼ੀਲੈਂਡ ਹੋਣਾ ਸੀ।
ਅੱਛਾ।
ਹਾਂਜੀ, ਉਹ ਫਰਕ ਬਸ ਇੰਨਾ ਕੁ ਹੋ ਗਿਆ, ਚੰਗਾ ਚੰਗਾ ਹੋਇਆ।
ਫੇਰ?
ਮਤਲਬ ਕਿ ਬਈ ਉਹ ਉਹ ਨਾ ਮੈਨੂੰ ਕਹਿੰਦੇ ਵੀ ਅਸੀਂ ਟਿਕਟ ਭੇਜਦੇ ਹਾਂ। ਮੈਂ ਕਿਹਾ ਤੁਸੀਂ ਟਿਕਟ ਨਾ ਭੇਜੋ, ਮੈਂ ਇੱਧਰੋਂ ਲੈ ਲੈਂਦਾ। ਹੈਂ ਜੀ।
ਅੱਛਾ।